ਅਹ ਜੀ, ਅਹ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਆ, ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ। ਸੋ ਉਹਦੇ ਵਿੱਚ ਦੇਖੋ, ਏਜੰਡਾ ਤੇ ਤੁਹਾਨੂੰ ਪਤਾ ਹੀ ਹੈ, ਜਿਹੜਾ ਅੱਜ ਬਾਰਡਰਾਂ ਤੇ ਲੜਾਈ ਛਿੜੀ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਹੀ ਕਰਜ਼ਾ ਮਾਫ ਕਰਾਉਣ ਦਾ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦਾ, ਐਮਐਸਪੀ ਦੀ ਗੱਲ ਹੈਗੀ ਹੈ, ਲਖੀਮਪੁਰ ਖੀਰੀ ਵਾਲੇ ਮਸਲੇ, ਸਾਰੇ ਮਸਲਿਆਂ ਤੇ ਜਿਹੜੀ ਆ ਅੱਜ ਚਰਚਾ ਹੋਣੀ ਆ ਕਿ SKM ਦੀ ਪੋਜੀਸ਼ਨ ਕੀ ਆ, ਅਸੀਂ ਕਿਹੜੇ ਹਿਸਾਬ ਦੇ ਨਾਲ ਜਿਹੜਾ ਆ ਇਸ ਅੰਦੋਲਨ ਨੂੰ ਸਪੋਰਟ ਕਰ ਸਕਦੇ ਆ ਜਾਂ ਲੋਕਾਂ ਨੂੰ ਜਾਗਰੂਕ ਕਰਕੇ ਪਿੰਡ-ਪਿੰਡ ਦੇ ਵਿੱਚ, ਸ਼ਹਿਰ-ਸ਼ਹਿਰ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ ਜਿਹੜੀ ਆ ਲਹਿਰ ਫੈਲਾ ਸਕਦੇ ਹਾਂ, ਕਿਉਂਕਿ ਇਹ ਮੋਰਚਾ ਇਕੱਲੇ ਪੰਜਾਬ ਦਾ ਐਮਐਸਪੀ ਦਾ ਮੋਰਚਾ ਨਹੀਂ ਹੈਗਾ ਕਿ ਪੰਜਾਬ ਦਾ ਜਾਂ ਹਰਿਆਣੇ ਦਾ ਮੋਰਚਾ ਆ। ਇਹ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਇਹ ਲਹਿਰ ਨੂੰ ਫੈਲਾਉਣਾ ਪਊਗਾ, ਫਿਰ ਕਿਤੇ ਨਾ ਕਿਤੇ ਸਾਨੂੰ ਕਾਮਯਾਬੀ ਮਿਲੂਗੀ। ਸੋ ਉਹਦੇ ਸਬੰਧ ਦੇ ਵਿੱਚ ਹੀ ਅੱਜ ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣੀਆਂ ਆ। ਫਿਰ ਉਹਦੇ ਸਬੰਧ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਪਿੱਛੇ ਅਸੀਂ ਤਿੰਨ ਘੰਟਿਆਂ ਵਾਸਤੇ ਜਿਹੜੇ ਆ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ। ਉਹਦੇ ਨਾਲ ਹੀ ਅਸੀਂ ਫਿਰ ਸੋਲਾਂ ਤਰੀਕ ਨੂੰ ਪੂਰਾ ਭਾਰਤ ਅ, ਭਾਰਤ ਬੰਦ ਕੀਤਾ ਸੀ ਤੇ ਸਾਨੂੰ ਵਧੀਆ ਹੁਲਾਰਾ ਮਿਲਿਆ ਸੀ ਤੇ ਉਹਦੇ ਨਾਲ ਜਿਹੜਾ ਆ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਆਇਆ ਸੀ। ਸੋ ਉਹਦੇ ਸਬੰਧ ਦੇ ਵਿੱਚ ਹੀ ਸਾਡੀ ਅਗਲੀ ਪੋਜੀਸ਼ਨ ਜਾਂ ਅਗਲੀ ਰਣਨੀਤੀ ਜਿਹੜੀ SKM ਦੀ ਆ, ਉਹਦੇ ਬਾਰੇ ਅੱਜ ਮੀਟਿੰਗ ਦੇ ਵਿੱਚ ਵਿਚਾਰਾਂਗੇ। ਵਿਚਾਰਨ ਤੋਂ ਬਾਅਦ ਕੀ ਫੈਸਲਾ ਲੈਂਦੇ ਫਿਰ ਤੁਹਾਨੂੰ ਸਾਂਝਾ।
ਚੰਡੀਗੜ੍ਹ 'ਚ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿ ਤੁਸੀਂ ਸਪੋਰਟ ਕਰਦੇ ਹੋ ਉਸ ਮੀਟਿੰਗ ਨੂੰ?
ਦੇਖੋ, ਠੀਕ ਹੈ, ਚੰਗੀ ਗੱਲ ਆ, ਮੀਟਿੰਗ ਹੋਣ ਜਾ ਰਹੀ ਹੈ ਸਰਕਾਰ ਦੇ ਨਾਲ, ਸਰਕਾਰ ਨੇ ਮਸਲਾ ਹੱਲ ਕਰਨਾ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਮਸਲਿਆਂ ਤੇ ਸਹਿਮਤੀ ਦੇ ਕੇ ਸਰਕਾਰ ਅਨਾਉਂਸ ਕਰ ਦੇਣ, ਜਿਸ ਤਰ੍ਹਾਂ ਪਹਿਲਾਂ ਮੋਦੀ ਸਾਹਿਬ ਨੇ ਅਨਾਉਂਸ ਕੀਤਾ ਸੀਗਾ, ਤਿੰਨੇ ਬਿੱਲ ਵਾਪਸ ਕਰ ਲਏ ਸੀ। ਤੇ ਚਲੋ ਚੰਗੀ ਗੱਲ ਹੈ ਜੀ, ਹੁਣ ਵੀ ਅਨਾਉਂਸ ਕਰ ਦਿੰਦੇ ਆ ਤੇ ਫਿਰ ਕਿਸਾਨਾਂ ਨੂੰ ਲੜਨ ਦੀ ਕੀ ਲੋੜ ਹੈਗੀ ਆ? ਸੋ ਮੈਂ ਇਹੀ ਕਹਿੰਦਾ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਵੇ, ਪੋਜ਼ਿਟਿਵ ਉਹਦਾ ਰਿਸਪੌਂਸ ਮਿਲੇ ਤੇ ਫਿਰ ਜਿਹੜਾ ਆ ਅਸੀਂ ਕੋਈ ਨਾ ਕੋਈ ਅੱਜ ਆਪਣਾ ਜਿਹੜੇ ਮੀਟਿੰਗ ਕਰਕੇ ਕੋਈ ਨਾ ਕੋਈ ਅਸੀਂ ਸਿੱਟੇ ਤੇ ਪਹੁੰਚਦੇ ਹਾਂ।